ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੰਮ੍ਰਿਤਸਰ ਦੇ ਥਾਣਾ ਏ ਡਿਵੀਜ਼ਨ ਤੋਂ ਇੱਕ ਕੈਦੀ ਫਰਾਰ ਹੋ ਗਿਆ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਆਪਾਂ ਦੱਸ ਰਹੇ ਹਾਂ, ਰਿਮਾਂਡ ਦੇ ਵਿੱਚ ਲਿਆ ਗਿਆ ਵਿਅਕਤੀ ਜੋ ਕਿ ਘਾਹ ਮੰਡੀ ਦਾ ਰਹਿਣ ਵਾਲਾ ਸੀ, ਉਹਨੂੰ ਰਿਮਾਂਡ ਤੇ ਲਿਆਇਆ ਗਿਆ, ਅੰਦਰ ਅੰਦਰੋਂ ਫਰਾਰ ਹੋ ਗਿਆ। ਇਸ ਵੇਲੇ ਪੁਲਿਸ ਨੂੰ ਜਿਹੜੀ ਆ ਭਾਜੜਾਂ ਪਈਆਂ ਹੈ, ਉਸ ਨੂੰ ਲੱਭਣ ਦੇ ਵਿੱਚ ਟੀਮ ਜਿਹੜੀ ਹੈ ਉਹ ਇੱਧਰ ਉੱਧਰ ਛਾਪੇਮਾਰੀ ਕਰ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਥਾਣੇ ਦੇ ਅੰਦਰੋਂ ਹੀ ਕੈਦੀ ਜਿਹੜਾ ਉਹ ਫਰਾਰ ਹੋ ਗਿਆ ਹੈ। ਪੁਲਿਸ ਰਿਮਾਂਡ ਤੇ ਲਿਆਇਆ ਗਿਆ, ਰਿਮਾਂਡ ਤੋਂ ਬਾਅਦ ਉਸ ਵਿਅਕਤੀ ਨੇ ਅੰਦਰੋਂ ਹੀ ਜਿਹੜਾ ਪਹਿਲਾਂ ਅੰਦਰ ਜਾਂਦਾ ਤੇ ਅੰਦਰੋਂ ਹੀ ਕਿਸੇ ਹੋਰ ਰਸਤੇ ਤੋਂ ਇਸ ਥਾਣੇ ਤੋਂ ਭੱਜ ਜਾਂਦਾ। ਫਿਲਹਾਲ ਪੁਲਿਸ ਉਹਦੀ ਪੜਤਾਲ ਕਰ ਰਹੀ ਹੈ, ਪੁਲਿਸ ਉਹਦੀ ਛਾਪੇਮਾਰੀ ਕਰ ਰਹੀ ਹੈ, ਉਸ ਨੂੰ ਭਾਲਣ ਦੀ ਕੋਸ਼ਿਸ਼ ਕਰ ਰਹੀ ਹੈ। ਲੇਕਿਨ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕਿਸ ਤਰ੍ਹਾਂ ਥਾਣੇ ਦੇ ਅੰਦਰੋਂ ਹੀ ਕੈਦੀ ਫਰਾਰ ਹੋਣ ਲੱਗ ਪਏ ਆ। ਇਸ ਵੇਲੇ ਪੁਲਿਸ ਜਿਹੜੇ ਆ ਇਸ ਮਾਮਲੇ ਵਿੱਚ ਕੋਈ ਬਿਆਨ ਨਹੀਂ ਦੇ ਰਹੀ। ਆਪਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, off the record, on the record, police ਇਸ ਮਾਮਲੇ ਦੇ ਵਿੱਚ ਕੋਈ ਵੀ ਜਾਣਕਾਰੀ ਦੇਣ ਲਈ ਸਾਂਝਾ ਨਹੀਂ ਕਰ ਰਹੀ। ਪਰ ਤੁਹਾਨੂੰ ਦੱਸ ਦਈਏ, ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਘਾਹ ਮੰਡੀ ਦਾ ਬੰਦਾ ਦੱਸਿਆ ਜਾ ਰਿਹਾ, ਜੋ ਕਿ ਘਾਹ ਮੰਡੀ ਘਾਹ ਮੰਡੀ ਦਾ ਬੰਦਾ ਦੱਸਿਆ ਜਾ ਰਿਹਾ, ਘਾਹ ਮੰਡੀ ਦੇ ਵਿੱਚ ਰਹਿਣ ਵਾਲਾ ਸੀ। ਉਹਨੂੰ ਕਿਸੇ ਮਾਮਲੇ ਵਿੱਚ ਰਿਮਾਂਡ ਦੇ ਵਿੱਚ ਲਿਆਇਆ ਗਿਆ ਸੀ। ਪੁਲਿਸ ਦੀ ਗੱਡੀ ਤੋਂ ਉਤਰਦਾ, ਉਤਰਨ ਤੋਂ ਬਾਅਦ ਸਿੱਧਾ ਅੰਦਰ ਨੂੰ ਭੱਜਦਾ, ਉਹਨੂੰ ਅੰਦਰ ਦੇ ਦੂਸਰੇ ਰਸਤੇ ਦਾ ਵੀ ਪਤਾ ਸੀ, ਅੰਦਰ ਨੂੰ ਭੱਜ ਕੇ ਦੂਸਰੇ ਰਸਤੇ ਤੋਂ ਬਾਹਰ ਨਿਕਲ ਜਾਂਦਾ। ਤੇ ਇਸ ਵੇਲੇ ਉਸ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ, ਜਗ੍ਹਾ ਜਗ੍ਹਾ ਤਲਾਸ਼ ਕੀਤੀ ਜਾ ਰਹੀ ਹੈ, ਤਲਾਸ਼ੀ ਲਿੱਤੀ ਜਾ ਰਹੀ ਹੈ। ਲੇਕਿਨ ਦੱਸ ਦਈਏ ਕਿ ਥਾਣੇ ਦੇ ਅੰਦਰੋਂ ਹੀ ਇੱਕ ਕੈਦੀ ਜਿਹੜਾ ਫਰਾਰ ਹੋ ਜਾਂਦਾ। ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ, ਅਗਰ ਜੇ ਸਾਨੂੰ ਕੋਈ ਜਾਣਕਾਰੀ ਮਿਲੇ ਤੇ। ਲੇਕਿਨ ਤੁਸੀਂ ਦੇਖ ਸਕਦੇ ਹੋ ਕੈਮਰਾ ਔਨ ਹੁੰਦੇ ਹੀ ਮੁਲਾਜ਼ਮ ਇੱਥੋਂ ਚਲੇ ਗਏ ਹਨ ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇੱਥੇ ਬੈਠੇ। ਹਾਂਜੀ ਮੈਡਮ, ਪਤਾ
ਕੀ ਪ੍ਰੋਬਲਮ ਹੈ ਤੁਹਾਨੂੰ?
ਨਹੀਂ ਨਹੀਂ ਪਤਾ ਲੱਗਾ ਕੋਈ ਇੱਥੇ ਕੈਦੀ ਭੱਜ ਗਿਆ? ਤੁਸੀਂ ਦੇਖ ਸਕਦੇ
ਥੋੜਾ ਜਿਹਾ ਤੇ ਦੱਸ ਦੋ, ਭੱਜਿਆ ਕਿ ਨਹੀਂ ਭੱਜਿਆ? ਸੱਚੀ ਗੱਲ ਹੈ ਕਿ ਝੂਠੀ ਜੇ?
ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿਸ ਤਰ੍ਹਾਂ ਜਾਣਕਾਰੀ ਜਿਹੜੀ ਹੈ ਮੀਡੀਆ ਨੂੰ ਸਾਂਝੀ ਨਹੀਂ ਕੀਤੀ ਜਾ ਰਹੀ ਹੈ। ਤੇ ਦੂਸਰੀ ਤੁਹਾਨੂੰ ਦੱਸਦੀ ਹੈ ਕਿ ਇਸ ਜਿਹੜੇ ਥਾਣੇ ਦੇ ਅੰਦਰੋਂ ਹੀ ਕੈਦੀ ਫਰਾਰ ਹੋ ਜਾਂਦਾ ਹੈ। ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੋ ਇਹ ਇੱਧਰੋਂ ਕੋਈ ਬੰਦਾ ਭੱਜਿਆ? ਇੱਧਰੋਂ
ਹਾਂਜੀ ਹਾਂਜੀ।
ਕਿੰਨੀ ਦੇਰ ਪਹਿਲਾਂ ਭੱਜਿਆ?
ਔਰ ਡੇਢ ਘੰਟਾ ਹੋ ਗਿਆ ਜੀ।
ਹੱਥ 'ਚ ਹੱਥਕੜੀ ਵਗੈਰਾ ਹੈਗੀ ਸੀ ਉਹਦੇ?
ਨਹੀਂ, ਇਹ ਤੇ ਨਹੀਂ ਦੇਖਿਆ ਭਾਜੀ, ਇਹ ਸੌਦਾ ਵੇਚਣ ਦੇ ਆ, ਸਾਨੂੰ ਕੁਝ ਨਹੀਂ ਪਤਾ ਹੈਗਾ ਜੀ, ਅਸੀਂ ਦੇਖਿਆ ਨਹੀਂ।
ਤੇ ਕੰਧ ਟੱਪ ਕੇ ਭੱਜਿਆ ਪਿੱਛੋਂ ਦੀ,
ਕੰਧ ਟੱਪ ਕੇ ਭੱਜ ਗਿਆ। ਹਾਂਜੀ, ਪੁਲਿਸ ਵਾਲੇ ਭੱਜੇ ਸੀਗੇ, ਦੋ ਸੀਗੇ ਮਾਰੇ। ਹਾਂਜੀ ਹਾਂਜੀ।
ਦੋ ਮੁਲਾਜ਼ਮ ਪਿੱਛੇ ਪਿੱਛੇ।
ਪਿੱਛੇ ਪਿੱਛੇ ਦੋ ਮੁਲਾਜ਼ਮ ਆਏ ਸੀਗੇ, ਮੁੜ ਕੇ ਮੋਟਰਸਾਈਕਲ ਤੇ ਗਏ ਬਹਿ ਗਏ, ਪਤਾ ਨਹੀਂ ਬੰਦਾ ਫੜਿਆ ਕਿ ਨਹੀਂ ਫੜਿਆ ਗਿਆ ਜੀ।
ਅੱਛਾ, ਪਿੱਛੇ ਉਹਦੀ ਭਾਲ ਦੇ ਵਿੱਚ ਭੱਜੇ, ਅੰਦਰੋਂ ਭੱਜ ਕੇ ਆਇਆ, ਕੰਧ ਟੱਪੀ ਉਹਨੇ।
ਕੰਧ ਟੱਪ ਕੇ ਆਇਆ ਜੀ।
ਤੇ ਕੰਧ ਜਿਹੜੀ ਟੱਪੀ ਆ, ਇੱਥੇ ਬਾਹਰ ਦੇ ਜਿਹੜੇ ਆ ਕਾਰੋਬਾਰ ਕਰ ਰਹੇ ਜਿਹੜੇ ਰੇਹੜੀ ਵਾਲਿਆਂ ਨੇ ਦੇਖਿਆ, ਆਈ ਵਿਟਨੈਸ ਵੀ ਉਹਨਾਂ ਨੇ ਦੇਖਿਆ ਕਿ ਇੱਥੋਂ ਬੰਦੇ ਭੱਜੇ। ਤੇ ਕਿੱਧਰੋਂ ਬੰਦਾ ਭੱਜਿਆ, ਕਿੱਧਰੋਂ ਹੈ,
मेरे को पंजाब
किधर किधर से बंदा भागा, भागा किधर?
इधर से भागा। हाँ,
उम्र क्या होगी उसकी, देखने में कैसा लग रहा था?
वो करीब बीस से बाईस साल का था।
देखने में जवान बंदा।
हाँ, जवान बंदा।
तो उसके पीछे पीछे पुलिस मुलाजिम भी हो गए।
तो एक पुलिस थे और एक एक्टिवा लेके दो लोग गए थे पुलिस।
अच्छा, उसके पीछे एक्टिवा पे भागे।
हाँ जी, वो इधर से भागा।
ऐसे जी, ऐसे वो लोग आए, दो लोग गए पुलिस लोग।
इधर को भागा? तो उसके हाथ में हथकड़ी वगैरह थी या खाली हाथ?
नहीं, खाली हाथ था उसका। वैसे वो कूद के भागा, हथकड़ी लगा होता तो भाग नहीं।
आया पीछे अंदर थाने के अंदर से ही आया था?
हाँ, ऐसे ही आया भाग के और फिर ऐसे कूद के उधर से चला गया इधर से, क्योंकि इधर ही रेड़ी लगा था, वो भाग नहीं पा रहा था, वैसे कूद के भाग गया।
तो अ, किधर से भागा था कैदी, भागा किधर से था?
उधर से, उस तरफ।
किधर ऊपर से के- कूदा उधर से, उस साइड पे?
कूदा वो दुकान से, आप पूछिए।
उसके पीछे भी लोग थे या वो अकेला था?
नहीं, अकेला था, अकेला कूदा, भागा, तब हम लोग इधर से देखें।
अच्छा, तो उसके बाद में पुलिस मुलाजिम आई थी?
हाँ हाँ, तुरंत तुरंत मोटरसाइकिल से।
मोटरसाइकिल से उधर ढूंढने आए थे?
हाँ।
ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਜਗ੍ਹਾ ਜਿਹੜੀ ਹੈ ਜਿੱਥੇ ਤੁਹਾਨੂੰ ਅ, ਦੱਸਦੀ ਹੈ ਸਾਈਕਲਾਂ ਲੱਗੀਆਂ, ਇੱਧਰੋਂ ਹੀ ਕੈਦੀ ਜਿਹੜਾ ਉਹ ਭੱਜ ਕੇ ਇਸ ਵੇਲੇ ਫਰਾਰ ਹੋ ਗਿਆ। ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਆ ਜਗ੍ਹਾ ਜਿਹੜੀ ਆ ਉੱਤੋਂ ਭੱਜਣਾ, ਅ, ਜਿਹੜੇ ਕਿ ਇਹ ਫੈਂਸ ਲੱਗੀ ਹੈ, ਇਸ ਦੇ ਉੱਤੋਂ ਜਿਹੜਾ ਟੱਪ ਕੇ ਕੈਦੀ ਭੱਜ ਗਿਆ। ਤੇ ਅੰਮ੍ਰਿਤਸਰ ਦੇ ਜਿਹੜੇ ਏ ਡਿਵੀਜ਼ਨ ਥਾਣੇ ਤੋਂ ਇਸ ਵੇਲੇ ਕੈਦੀ ਜਿਹੜਾ ਉਹ ਫਰਾਰ ਹੋ ਗਿਆ। ਪੁਲਾ- ਪੁਲਿਸ ਫਿਲਹਾਲ ਇਸ ਮਾਮਲੇ ਦੇ ਵਿੱਚ ਚੁੱਪੀ ਬਣਾਏ ਰੱਖੀ ਹੈ। ਪੁਲਿਸ ਕੁਝ ਵੀ ਬਿਆਨ ਦੇਣ ਤੋਂ ਗੁਰੇਜ਼ ਕਰ ਰਹੀ ਹੈ, ਭੱਜ ਰਹੀ ਹੈ। ਲੇਕਿਨ ਤੁਹਾਨੂੰ ਦੱਸਦੀ ਹੈ ਕਿ ਤਸਵੀਰਾਂ ਸਾਂਝੀਆਂ ਕਰਦੇ ਹੋਏ ਤੁਹਾਨੂੰ ਦੱਸਦੀ ਹੈ ਕਿ ਅ, ਲੋਕਾਂ ਨੇ ਵੀ ਦੇਖਿਆ, ਜਿਹੜਾ ਕਿ ਬਾਹਰ ਦੇ ਰੇਹੜੀ ਕਾਰੋਬਾਰ ਕਰਨ ਵਾਲੇ ਵਿਅਕਤੀਆਂ ਨੇ ਵੀ ਆਈ ਅ, ਜਿਹੜਾ ਦੇਖਿਆ, ਉਹਨਾਂ ਨੇ ਦੇ- ਆਂਖੋਂ ਦੇਖਾ ਹਾਲ ਬਿਆਨ ਕੀਤਾ ਕਿ ਜਿਸ ਦੀ ਭਾਲ ਦੇ ਵਿੱਚ ਬਾਅਦ ਚੋਂ ਪੁਲਿਸ ਜਿਹੜੀ ਹੈ ਉਹ ਉਸ ਦੀ ਭਾਲ ਦੇ ਵਿੱਚ ਬਾਅਦ ਚ ਨਿਕਲੀ। ਲੇਕਿਨ ਤੁਹਾਨੂੰ ਦੱਸ ਦਈਏ ਕਿ ਕਿਸ ਤਰ੍ਹਾਂ ਕੈਦੀ ਜਿਹੜਾ ਇੱਕ ਪਹਿਲਾਂ ਗੇਟ ਕ੍ਰਾਸ ਕਰਦਾ, ਇਸ ਤੋਂ ਪਹਿਲਾਂ ਵੀ ਇੱਕ ਗੇਟ ਹੈਗਾ ਜੋ ਕਿ ਥਾਣੇ ਤੋਂ ਐਂਟਰ ਕਰਨ ਤੋਂ ਪਹਿਲਾਂ ਗੇਟ ਹੈ, ਉਹ ਗੇਟ ਕ੍ਰਾਸ ਕਰਦਾ, ਗੇਟ ਕ੍ਰਾਸ ਕਰਨ ਤੋਂ ਬਾਅਦ ਭੱਜ ਕੇ ਆ ਕੇ ਇਹ ਜਿਹੜੀ ਹੈ ਅ, ਗਰਿੱਲਾਂ ਦੀ ਦੀਵਾਰ ਜਿਹੜੀ ਆ ਉਹ ਟੱਪ ਕੇ ਭੱਜ ਜਾਂਦਾ ਹੈ। ਤੇ ਅੰਮ੍ਰਿਤਸਰ ਦੇ ਥਾਣਾ ਏ ਡਿਵੀਜ਼ਨ ਦੀਆਂ ਤਸਵੀਰਾਂ ਜੋ ਕਿ ਤੁਹਾਡੇ ਸਾਂਝੀ ਕਰ ਰਿਹਾ। ਇਸ ਵੇਲੇ ਰਿਮਾਂਡ ਤੇ ਲਿਆ ਗਿਆ ਜਿਹੜਾ ਕੈਦੀ ਹੈ ਇਸ ਵੇਲੇ ਫਰਾਰ ਹੋ ਗਿਆ, ਜਿਸ ਦੀ ਭਾਲ ਦੇ ਵਿੱਚ ਪੁਲਿਸ ਇਹ ਦ- ਤਲਾਸ਼ ਕਰ ਰਹੀ ਹੈ। ਇਸ ਦੇ ਨਾਲ ਜੁੜੀ ਹੋਰ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੀ ਹੈ। ਫਿਲਹਾਲ ਸੂਤਰਾਂ ਤੋਂ ਹੋਇਆ ਮਿਲੀ ਜਾਣਕਾਰੀ ਅਨੁਸਾਰ ਆਪਾਂ ਤੁਹਾਨੂੰ ਖਬਰ ਦੱਸ ਦਿੱਤੀ। ਪੁਲਿਸ ਇਸ ਮਾਮਲੇ ਦੇ ਵਿੱਚ ਬੋਲਣ ਦੇ ਵਿੱਚ ਅ, ਗੁਰੇਜ਼ ਕਰ ਰਹੀ ਹੈ। ਪੁਲਿਸ ਨੇ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਇਸ ਮਾਮਲੇ ਦੇ ਵਿੱਚ। ਅਗਰ ਜੇ ਪੁਲਿਸ ਕੋਈ ਬਿਆਨ ਦਿੰਦੀ ਹੈ, ਉਹ ਵੀ ਤੁਹਾਡੇ ਅੱਗੇ ਪਹਿਲ ਦੇ ਆਧਾਰ ਤੇ ਜ਼ਰੂਰ ਪੇਸ਼ ਕਰਾਂਗੇ।